ਕਿ ਇੱਕ ਬਹੁਤ ਵਧੀਆ ਲੱਗਦਾ ਜੀ, ਕਿਉਂਕਿ ਜਦੋਂ ਹੁਣ ਏਸ਼ੀਆ ਕੱਪ ਅਸੀਂ ਜਿੱਤ ਕੇ ਆਏ ਹਾਂ, ਠੀਕ ਹੈ, ਕਿ ਲਾਸਟ ਟਾਈਮ ਹੀ 2017 ਦੇ ਵਿੱਚ ਜਿੱਤੇ ਸੀ, ਹੁਣ ਅਸੀਂ ਜਿੱਤ ਕੇ ਆਏ ਹਾਂ ਤੇ ਬਹੁਤ ਖੁਸ਼ੀ ਹੋ ਰਹੀ ਹੈ। ਨਾਲ ਨਾਲ ਹੀ ਅਸੀਂ ਇਹ ਕਿ ਬਹੁਤ ਦੁਖੀ ਵੀ ਹਾਂ ਕਿ ਜਿਹੜਾ ਇਹ ਪੰਜਾਬ ਦੇ ਵਿੱਚ ਹੜ੍ਹ ਆਏ ਨੇ, ਠੀਕ ਹੈ, ਤੇ ਜਿਹੜੇ ਵੀ ਪੀੜਤ ਲੋਕ ਨੇ ਉਹਨਾਂ ਨੂੰ ਅਸੀਂ ਇਹੀ ਹੈ ਕਿ ਅਸੀਂ ਸਾਰੇ ਉਹਨਾਂ ਦੇ ਨਾਲ ਖੜ੍ਹੇ ਹਾਂ। ਜਿੰਨੇ ਵੀ ਸਾਡੀ ਟੀਮ ਹੈ, ਪੰਜਾਬ ਦੇ ਪਲੇਅਰ ਹੈ, ਪੂਰੀ ਟੀਮ ਜਿੰਨੀ ਸੀਗੀ ਉਹ ਸਾਰੇ ਉਹਨਾਂ ਦੇ ਨਾਲ ਖੜ੍ਹੇ ਆ। ਤੇ ਮੈਂ ਉਹਨਾਂ ਸਾਰਿਆਂ ਦਾ NGO, ਜਿੰਨੇ ਵੀ ਆਪਣੇ ਸਿੰਗਰ, ਜਿੰਨੇ ਵੀ ਸਾਰੇ ਆਫੀਸਰ ਜਿੰਨੇ ਵੀ ਆ ਗਏ, ਉਹਦੇ ਸਪੋਰਟ ਕਰ ਰਹੇ ਆ, ਅਸੀਂ ਉਹਨਾਂ ਦੇ ਨਾਲ ਅਸੀਂ ਕੋਸ਼ਿਸ਼ ਕਰਾਂਗੇ ਜਿੰਨੀ ਸਾਡੇ ਤੋਂ ਸਪੋਰਟ ਹੈ ਉਨੀ ਹੀ ਕਰਾਂਗੇ ਜੀ।
ਇਸ ਤੋਂ ਅੱਗੇ ਕਿੱਦਾਂ ਸੋਚਦੇ ਹੋ ਭਵਿੱਖ ਨੂੰ? ਹੁਣ ਏਸ਼ੀਆ ਕੱਪ ਜਿੱਤ ਆਏ ਹੋ, ਅੱਗੇ ਵਰਲਡ ਕੱਪ ਬਾਰੇ ਕਿੱਦਾਂ ਸੋਚਦੇ ਹੋ?
ਬਿਲਕੁਲ ਜੀ, ਹੁਣ ਏਸ਼ੀਆ ਕੱਪ ਅਸੀਂ ਜਿੱਤ ਚੁੱਕੇ ਹਾਂ, ਹੁਣ ਅੱਗੇ ਸਾਡਾ ਵਰਲਡ ਕੱਪ ਹੈ ਤੇ ਉਹਦੇ ਲਈ ਆਪਣੇ ਆਪ ਨੂੰ ਪੂਰਾ ਤਿਆਰ ਕਰਾਂਗੇ ਕਿ ਅਸੀਂ ਵਰਲਡ ਕੱਪ ਨੂੰ 50 ਸਾਲ ਹੋ ਗਏ ਅਸੀਂ ਅਜੇ ਤੱਕ ਨਹੀਂ ਜਿੱਤੇ ਹਾਂ ਤੇ ਇਹੀ ਰਹੇਗਾ ਕਿ ਅਸੀਂ ਇਸ ਵਾਰ ਵਰਲਡ ਕੱਪ ਜਿੱਤੀਏ ਜੀ।
ਹੁਣ ਲੱਗਦਾ ਕਿ 50 ਸਾਲ ਬਾਅਦ ਜਿਹੜਾ ਵਰਲਡ ਕੱਪ ਆਪਣਾ ਤੁਸੀਂ ਲੈ ਕੇ ਆਓਗੇ, ਕਿਉਂਕਿ ਪੰਜਾਬ ਦਾ ਨਾਮ ਹਰ ਜਗ੍ਹਾ ਰੌਸ਼ਨ ਹੁੰਦਾ ਵਾ, ਹਰ ਜਗ੍ਹਾ ਪੰਜਾਬੀ ਮੱਲਾਂ ਮਾਰਦੇ ਨੇ, ਹੁਣ ਵੀ ਮਾਰੀ ਜਾਊ।
ਬਿਲਕੁਲ ਬਿਲਕੁਲ ਜੀ, ਜੇ ਹਰ ਵੇਲੇ ਪੰਜਾਬ ਹਮੇਸ਼ਾ ਅੱਗੇ ਰਿਹਾ ਹੈ, ਠੀਕ ਹੈ, ਤੇ ਇਸ ਵਾਰ ਵੀ ਅਸੀਂ ਪੂਰਾ ਜ਼ੋਰ ਲਾਵਾਂਗੇ ਅਸੀਂ। ਹਾਂਜੀ, ਤੇ ਇਹੀ ਰਹੂਗਾ ਕਿ ਜੀ ਆਪਣੇ ਪੂਰਾ 100% ਦਈਏ ਜੀ ਅਸੀਂ। Thank you ਜੀ।
ਕਿਸ ਤਰ੍ਹਾਂ ਲੱਗ ਰਿਹਾ ਤੁਸੀਂ ਅੱਜ?
ਬਹੁਤ ਵਧੀਆ ਲੱਗਦਾ ਪਿਆ ਜੀ। ਹਾਂ, ਪਹਿਲੀ ਗੱਲ ਤਾਂ ਬੜੀ ਖੁਸ਼ੀ ਦੀ ਗੱਲ ਹੈ ਜੀ, ਅੱਜ ਅਸੀਂ ਮੈਡਲ ਲੈ ਕੇ ਆਏ ਹਾਂ ਔਰ ਮੇਨ ਗੱਲ ਸੀ ਸਿਰਫ ਸਾਡਾ ਇੰਪੋਰਟੈਂਟ ਸੀ ਕਿ ਅਸੀਂ ਵਰਲਡ ਕੱਪ ਕੁਆਲੀਫਾਈ ਕਰਨਾ ਵਾ ਤੇ ਅੱਜ ਉਹ ਹੀ ਕਰ ਚੁੱਕੇ ਹਾਂ ਔਰ ਹੁਣ ਵਰਲਡ ਕੱਪ ਦੀ ਤਿਆਰੀ ਹੈ ਫੁੱਲ ਜੀ। ਇਸ ਤਰ੍ਹਾਂ ਹੀ ਅਸੀਂ ਹੁਣ ਏਸ਼ੀਆ ਕੱਪ 'ਚ ਮੈਡਲ ਲੈ ਕੇ ਆਏ ਹਾਂ, ਇਸ ਤਰ੍ਹਾਂ ਹੀ ਵਰਲਡ ਕੱਪ 'ਚ ਮੈਡਲ ਲੈ ਕੇ ਆਵਾਂਗੇ।
ਇੱਕ ਪਾਸੇ ਹੜ੍ਹਾਂ ਦੀ ਮਾਰ ਆ, ਤਾਂ ਕਿਸ ਤਰ੍ਹਾਂ ਦੇਖਦੇ ਹੋ ਹੁਣ, ਕੀ ਕਹਿਣਾ ਚਾਹੋਗੇ ਜੋ ਲੋਕ, ਕਿਉਂਕਿ ਤੁਹਾਡੇ ਵੱਲ ਦੇਖ ਕੇ ਬਹੁਤ ਸਾਰੇ ਨੌਜਵਾਨ ਆ ਜਿਹੜੇ ਮੋਟੀਵੇਟ ਵੀ ਹੋਣਗੇ, ਤਾਂ ਕੁਝ ਲੋਕਾਂ ਨੂੰ ਜਿੱਥੇ ਦੁੱਖ ਆ ਤੇ ਖੁਸ਼ੀ ਵੀ ਹੋਊਗੀ ਕਿ ਇੱਕ ਪੰਜਾਬ ਦੇ ਜਿੱਥੇ ਇੱਥੇ ਪੰਜਾਬੀ ਮੱਲਾਂ ਮਾਰ ਰਹੇ ਨੇ, ਉੱਥੇ ਵੀ ਮਾਰ ਕੇ ਆਏ।
ਬਿਲਕੁਲ ਤੁਹਾਡੀ ਗੱਲ ਸਹੀ ਹੈ ਜੀ। ਅਸੀਂ ਉੱਥੇ ਵੀ ਇਹ ਚੀਜ਼ ਦੀ ਮੀਟਿੰਗ ਕੀਤੀ ਸੀ ਇਕੱਠਿਆਂ ਹੋ ਕੇ ਸਾਰਿਆਂ ਨੇ। ਉਦੋਂ ਸਾਡਾ ਫਾਈਨਲ ਮੈਚ ਸੀ ਕਿ ਅਸੀਂ ਇੱਕ ਦਿਨ ਜਦੋਂ ਪੰਜਾਬ ਜਾਵਾਂਗੇ ਤੇ ਇੱਕ ਦਿਨ ਆਪਾਂ ਜ਼ਰੂਰ ਇਕੱਠੇ ਹੋ ਕੇ ਕਿਸਾਨਾਂ ਦੇ ਨਾਲ ਖੜਾਂਗੇ, ਖੜ੍ਹੇ ਰਵਾਂਗੇ, ਖੜ੍ਹਦੇ ਰਹਿੰਦੇ ਹਾਂ ਤੇ ਉਹ ਜਦੋਂ ਵੀ ਕੋਈ ਸਪੋਰਟ ਹੋਈ ਇਕੱਠੇ ਹੋ ਕੇ ਅਸੀਂ ਉੱਥੇ ਜ਼ਰੂਰ ਜਾਵਾਂਗੇ।
ਕੋਈ ਸਹਾਇਤਾ ਕੀਤੀ ਜਾਊਗੀ ਹੜ੍ਹ ਪੀੜਤਾਂ ਦੀ?
ਬਿਲਕੁਲ ਬਿਲਕੁਲ ਕੀਤੀ ਜਾਊਗੀ, ਉਹ ਨਹੀਂ ਕੀਤੀ ਜਾਊਗੀ ਜੀ।
ਅਸੀਂ ਤੁਹਾਨੂੰ ਦੱਸ ਦਈਏ ਕਿ ਏਸ਼ੀਆ ਕੱਪ 2025 ਜਿੱਤ ਕੇ ਇਸ ਵੇਲੇ ਇੰਡੀਆ ਟੀਮ ਦੇ ਨੌਜਵਾਨ ਏਅਰਪੋਰਟ ਪਹੁੰਚੇ ਹੋਏ ਨੇ, ਗੁਰੂ ਰਾਮਦਾਸ ਅੰਤਰਰਾਸ਼ਟਰੀ ਏਅਰਪੋਰਟ ਅੰਮ੍ਰਿਤਸਰ ਪਹੁੰਚੇ ਹੋਏ ਨੇ। ਨਿੱਘਾ ਸਵਾਗਤ ਕੀਤਾ ਗਿਆ। ਤਾਂ ਇਸ ਪਾਸੇ ਇੱਕ ਨਜ਼ਰ ਮਾਰ ਲਓ, ਪਰਿਵਾਰਕ ਮੈਂਬਰ ਵੀ ਆਏ ਸੀ, ਉਹਨਾਂ ਦੇ ਚਿਹਰਿਆਂ ਦੀ ਖੁਸ਼ੀ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਸਾਰਿਆਂ ਦੇ ਚਿਹਰਿਆਂ ਦੇ ਉੱਪਰ ਰੌਣਕ ਆ।
ਜਦੋਂ ਇੰਡੀਆ ਦੇ ਇਹ ਜਵਾਨ ਅੰਮ੍ਰਿਤਸਰ ਉਤਰੇ ਤਾਂ ਉਸ ਤੋਂ ਪਹਿਲਾਂ ਹੀ ਇੱਥੇ ਜਮਾਵੜਾ ਲੱਗ ਗਿਆ ਸੀ ਉਹਨਾਂ ਦੇ welcome ਕਰਨ ਦਾ। ਤਾਂ ਇਸ ਪਾਸੇ ਪਰਿਵਾਰ ਦੇ ਮੈਂਬਰ ਦੇਖੋ ਕਿਸ ਤਰ੍ਹਾਂ ਖੁਸ਼ੀ ਆ, ਕਿਸ ਤਰ੍ਹਾਂ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਜੀ।
ਇਹ ਜਦੋਂ ਕੋਈ ਛੋਟੀ ਜੀ, ਤੁਸੀਂ ਕੀ ਲੱਗਦੇ ਹੋ?
ਮੈਂ ਸਿਸਟਰ ਉਹਦੀ, ਦਿਲਪ੍ਰੀਤ ਦੀ।
ਦੇ ਸਿਸਟਰ ਹੋ। ਕੋਈ ਦਿਲਪ੍ਰੀਤ ਦੀ ਕੋਈ ਬਚਪਨ ਦੀ ਕੋਈ ਇਹੋ ਜਿਹੀ ਚੀਜ਼ ਹੋਵੇ ਜਿੱਥੋਂ ਲੱਗਦਾ ਹੋਵੇ ਕਿ ਨਹੀਂ, ਅੱਜ ਸਾਡਾ ਬੱਚਾ ਉਹ ਨਹੀਂ ਰਹਿ ਗਿਆ?
ਛੋਟਾ ਹੁੰਦਾ ਗੁੱਡੇ ਬੜੇ ਚੜਾਉਂਦਾ ਹੁੰਦਾ ਸੀ ਲੜ ਲੜ ਕੇ।
ਗੁੱਡੀਆਂ ਚੜਾਉਂਦੇ ਚੜਾਉਂਦਾ ਅੱਜ ਪੰਜਾਬ ਦੀ ਗੁੱਡੀ ਚੜਾ
ਅੱਜ ਚੜਾਤੀ ਅੱਜ ਉਹਨੇ, ਅੱਜ ਵਾਕਿਆ ਉਡਾਤੀ ਗੁੱਡੀ।
ਹੁਣ ਅੱਗੇ ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਦਿਲਪ੍ਰੀਤ ਨੇ ਬਹੁਤ ਵਧੀਆ ਕੰਮ ਕੀਤਾ, ਪੰਜਾਬ ਦੇ ਹੋਰ ਵੀ ਜਿੰਨੇ ਨੌਜਵਾਨ ਨੇ ਕਿ ਜਿਹੜੇ ਖੇਡ ਕੇ ਆਏ ਨੇ?
ਅੱਗੇ ਵੀ ਇਸ ਤਰ੍ਹਾਂ ਹੀ ਵਧੀਆ, ਇਦਾਂ ਹੀ ਚੱਲਣ, ਵਧੀਆ ਤਰੱਕੀਆਂ ਕਰਨ, ਵਧੀਆ ਲੱਗਦਾ। ਹਾਂਜੀ।
ਜਿਹੜੇ ਆਪਣੇ ਭੈਣ ਭਰਾ ਉਹਨਾਂ ਨੂੰ ਕੋਈ ਸੰਦੇਸ਼ ਦੇਣਾ ਚਾਹੋਗੇ ਕਿ ਦੇਖੋ ਇਹ ਆਪਣੇ ਨੌਜਵਾਨ ਖੇਡ ਕੇ ਨਾਂ ਰੌਸ਼ਨ ਕਰ ਰਹੇ ਨੇ?
ਹਾਂਜੀ, ਇਦਾਂ ਹੀ ਸਾਰੇ ਸਪੋਰਟ ਕਰਦੇ ਰਹਿਣ ਤੇ ਵਧੀਆ ਗੱਲ ਆ। ਹਾਂਜੀ, ਜਿੱਦਾਂ ਅੱਜ ਸਾਰੇ ਰਲ ਮਿਲ ਕੇ ਕਰਦੇ ਆ, ਇਦਾਂ ਹੀ ਕਰਦੇ ਰਹਿਣ ਤੇ ਵਧੀਆ ਵਾ।
ਇੱਕ ਪਾਸੇ ਪੰਜਾਬ ਦੇ ਵਿੱਚ ਨਸ਼ਿਆਂ ਨੂੰ ਵੀ ਦੇਖਦੇ ਹਾਂ ਬਹੁਤ ਜ਼ਿਆਦਾ ਵਾ, ਕੋਈ ਕਹਿਣਾ ਚਾਹੋਗੇ ਕਿ ਯਾਰ ਨਸ਼ੇ ਛੱਡ ਕੇ ਬੱਚਿਓ ਜਿਸ ਤਰ੍ਹਾਂ ਹੈ?
ਹਾਂਜੀ, ਨਸ਼ੇ ਛੱਡ ਕੇ ਗੇਮਾਂ ਵੱਲ ਹੋਣ ਤੇ ਵਧੀਆ ਤਰੱਕੀਆਂ ਕਰ ਸਕਦੇ, ਮਾਂ ਪਿਓ ਦਾ ਨਾਮ ਰੋਸ਼ਨ ਹੁੰਦਾ ਵਾ, ਭੈਣ ਭਰਾ ਦਾ ਨਾਮ ਰੋਸ਼ਨ ਵੀ ਹੁੰਦਾ ਵਾ। ਹਾਂਜੀ, ਤੇ ਸਾਰਾ ਸਾਰਾ ਕੁਝ ਵਧੀਆ। ਹਾਂਜੀ।
ਦੇਖਦੇ ਹਾਂ ਬਹੁਤ ਖੁਸ਼ੀ ਆ ਪੰਜਾਬ ਦੇ ਜਿਹੜੇ ਨੌਜਵਾਨ ਹਾਕੀ ਖੇਡ ਕੇ ਪਹੁੰਚੇ ਨੇ ਇੱਥੇ, ਕਿਉਂਕਿ ਇਸ ਵੇਲੇ ਸਾਡੇ ਨਾਲ ਸਾਡੇ ਫਾਦਰ ਸਾਹਿਬ ਵੀ ਨੇ। ਫਾਦਰ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਬੇਟਾ ਆਇਆ ਜਿੱਤ ਕੇ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਖੁਸ਼ੀ ਹੈ ਜੀ, ਬੜੀ ਜ਼ਿਆਦਾ ਖੁਸ਼ੀ ਹੋਈ ਹੈ ਜੀ। ਬਹੁਤ ਜ਼ਿਆਦਾ ਮਾਣ ਸਨਮਾਨ ਕੀਤਾ ਮਾਲਕ ਸੱਚੇ ਪਾਤਸ਼ਾਹ ਨੇ। ਵੇਖੋ ਜੀ, ਅਸੀਂ ਨੇ ਵੀ ਵੇਖੋ ਜੀ ਵਰਲਡ ਕੱਪ ਆ ਰਿਹਾ, ਇਸ ਤਰ੍ਹਾਂ ਹੀ ਮਹਾਰਾਜ ਫਿਰ ਇਸ ਤਰ੍ਹਾਂ ਹੀ ਖੁਸ਼ੀਆਂ ਲਿਆਵੇ।
ਬੇਟੇ ਦੀ ਕੋਈ ਬਚਪਨ ਦੀ ਇਹੋ ਜਿਹੀ ਸ਼ਰਾਰਤ ਹੈਗੀ ਦੇਖਦਾ ਯਾਰ ਨਹੀਂ ਯਾਰ ਬੱਚੇ ਨੇ ਤੇ ਬਹੁਤ ਵਧੀਆ ਮੱਲ ਮਾਰੀ ਆ, ਉਹ ਕੋਈ ਇਹੋ ਜਿਹੀ ਸ਼ਰਾਰਤ ਹੋਵੇ?
ਨਹੀਂ, ਅਸੀਂ ਸੋ ਨਿੱਕੇ ਹੁੰਦੇ ਡੱਕਦੇ ਹੁੰਦੇ ਆ ਵੀ ਯਾਰ ਗੁਰੂਆ ਕੰਮ ਕੁਮ ਕਰੀਏ ਤੇ ਇੱਧਰ ਨਾ ਲੱਗੀਏ, ਪਰ ਬਾਕੀ ਬਹੁਤ ਜ਼ਿਆਦਾ ਸੋ ਐਵੇਂ ਮਾਨ ਸਨਮਾਨ ਹੋਇਆ, ਬਹੁਤ ਜ਼ਿਆਦਾ ਇੱਜ਼ਤ।
ਜਦੋਂ ਤੁਸੀਂ ਡੱਕਦੇ ਸੀ, ਜਿੱਦ ਕਰਦਾ ਸੀਗਾ ਖੇਡਣ ਦੀ, ਜਿੱਦ ਕਰਕੇ ਖੇਡਣ ਜਾਂਦਾ ਸੀ?
ਹਾਂਜੀ, ਬਹੁਤ ਜ਼ਿਆਦਾ ਕਿ ਅਸੀਂ ਸੋ ਡੱਕਣਾ ਵੀ ਯਾਰ ਗੁਰੂ ਡੰਗਰ ਲੈ ਜਾਓ ਵੀ ਪੱਠੇ ਵੱਢ ਲਿਓ, ਪਰ ਨਾ ਹੀ ਉਹ ਆਂਹਦਾ ਨਹੀਂ ਵੀ ਅਸੀਂ ਨਹੀਂ ਬਈ ਜਾਣਾ, ਤੇ ਅਸੀਂ ਸੋ ਡੱਕਣਾ। ਤੇ ਹੁਣ ਵੇਖ ਲਓ ਮਾਲਕ ਦੀ ਬਹੁਤ ਹੀ ਕਿਰਪਾ ਆ, ਬਹੁਤ ਜ਼ਿਆਦਾ। ਵੇਖੋ ਜੀ, ਬੜੀ ਜ਼ਿਆਦਾ ਖੁਸ਼ੀ ਖੁਸ਼ੀ ਹੋਈ ਹੈ, ਬਹੁਤ ਬਹੁਤ ਜ਼ਿਆਦਾ। ਬਹੁਤ
ਅੱਗੇ ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਹੁਣ ਅੱਗੇ ਵਰਲਡ ਕੱਪ ਵੀ ਆਉਣਾ ਵਾ?
ਜੀ, ਅਸੀਂ ਵੇਖੋ ਜੀ ਵਰਲਡ ਕੱਪ ਆ ਰਿਹਾ ਤੇ ਮਹਾਰਾਜ ਇਸ ਤਰ੍ਹਾਂ ਹੀ ਫੇਰ ਖੁਸ਼ੀਆਂ ਲਿਆਵੇ, ਬਹੁਤ ਜ਼ਿਆਦਾ ਕਿਰਪਾ ਕਰੇ ਮਾਲਕ ਸੱਚੇ ਪਾਤਸ਼ਾਹ, ਗੁਰੂ ਰਾਮਦਾਸ ਕੇ ਕਰੇ ਕਿਰਪਾ।
ਪਾਸੇ ਥੋੜਾ ਇੱਧਰ ਨੂੰ ਆ ਜਾਓ। ਇੱਕ ਪਾਸੇ ਬੜੀ ਇੱਕ ਹੜ੍ਹਾਂ ਦੀ ਮਾਰ ਆ ਤਾਂ ਦੂਸਰੇ ਪਾਸੇ ਨਸ਼ਿਆਂ ਦੀ ਮਾਰ ਵੀ ਪੰਜਾਬ ਦੇ ਵਿੱਚ ਬਹੁਤ ਆ। ਨੌਜਵਾਨਾਂ ਨੂੰ ਦੇਖ ਕੇ ਕੋਈ ਬੱਚੇ ਸੂਝ ਲੈ ਸਕਣ, ਕੋਈ ਸੰਦੇਸ਼ ਦੇਣਾ ਚਾਹੋਗੇ?
ਅਸੀਂ ਤੇ ਵਾਲੇ ਵੇਖੋ ਜੀ ਹੜ੍ਹਾਂ ਵਾਲੀ ਮਾਰ ਜਿਹੜੀ ਉਹ ਤੇ ਬਹੁਤ ਜ਼ਿਆਦਾ ਪਈ ਹੈ ਜੀ, ਉਹ ਦੇਖੋ ਕਿਸੇ ਨੂੰ ਨਾ ਪਵੇ ਪਵੇ ਹੋ ਜੀ ਹੈਂ। ਤੇ ਬਾਕੀ ਜਿਹੜਾ ਨਸ਼ੇ ਵਾਸਤੇ, ਜਿਹੜੇ ਨਸ਼ੇ ਲੋਕ ਵੀ ਇਸ ਵੇਲੇ ਦੌਰ ਚੱਲ ਰਿਹਾ, ਉਹਦੇ ਵਾਸਤੇ ਇਸ ਤਰ੍ਹਾਂ ਬੱਚੇ ਕੋਈ ਜਿਵੇਂ ਹਾਕੀ ਖੇਡਦਾ ਜਾਂ ਕੋਈ ਭਲਵਾਨੀ ਕਰਦਾ ਜਾਂ ਕੋਈ ਕਬੱਡੀ ਖੇਡਦਾ, ਉਹ ਉੱਧਰੋਂ ਨਸ਼ੇ ਲੋ ਛੱਡ ਕੇ ਇਹਨਾਂ ਕੰਮਾਂ ਵਿੱਚ ਲੱਗਣ ਤੇ ਅਸੀਂ ਬਹੁਤ ਜ਼ਿਆਦਾ ਮਾਣ ਸਨਮਾਨ ਕਰਦੇ ਵੀ ਬਹੁਤ ਚੰਗੀ ਗੱਲ ਆ।
ਬੇਟਾ ਕਿਸ ਪਿੰਡ ਨੂੰ ਬਿਲੋਂਗ ਕਰਦਾ, ਕਿਸ ਪਿੰਡ ਦੇ ਰਹਿਣ ਵਾਲੇ ਨੇ ਬੇਟਾ ਜੀ?
ਅਟਾਰੀ ਪਿੰਡ ਹੈ ਜੀ, ਸਰਦਾਰ ਸ਼ਾਮ ਸਿੰਘ ਦੀ ਅਟਾਰੀ।
ਇੱਕ ਬਹੁਤ ਵਧੀਆ ਇਤਿਹਾਸਕ ਪਿੰਡ ਆ ਅਟਾਰੀ, ਇਹ ਨਾਮ ਰੋਸ਼ਨ ਕੀਤਾ।
ਹਾਂਜੀ, ਜਿਵੇਂ ਸਰਦਾਰ ਸ਼ਾਮ ਸਿੰਘ ਸਾਡੇ ਪਿੰਡ ਦੇ ਜੀ, ਅਟਾਰੀ ਉਹਨਾਂ ਦਾ ਪਿੰਡ ਆ ਤੇ ਉਹ ਪਿੰਡ ਸਾਡਾ ਜੀ, ਸਰਦਾਰ ਸ਼ਾਮ ਸਿੰਘ ਦਾ ਪਿੰਡ ਅਟਾਰੀ। ਬਹੁਤ ਜ਼ਿਆਦਾ ਵੇਖੋ ਉਹਨਾਂ ਵੀ ਬੜੀਆਂ ਉਦੋਂ ਸਮੇਂ 'ਚ ਮੱਲਾਂ ਮੱਲਾਂ ਮਾਰੀਆਂ, ਬਹੁਤ ਜ਼ਿਆਦਾ ਕੁਰਬਾਨੀ ਕੀਤੀ ਹੈ ਤੇ ਹੁਣ ਵੇਖੋ ਲਾ ਇਹਨਾਂ ਵਿਚਾਰਿਆਂ ਨੇ ਕੋਈ ਰੋਸ਼ਨ ਮਾੜਾ ਮੋਟਾ ਨਾਂ ਪਿੰਡ ਦਾ ਕੀਤਾ।
ਤੁਹਾਨੂੰ ਦੱਸ ਦਈਏ ਇੱਕ ਵਾਰ ਫਿਰ ਕਿ ਏਸ਼ੀਆ ਕੱਪ 2025 ਹਾਕੀ ਦੀ ਟੀਮ ਦੇ ਮੈਂਬਰ ਪਹੁੰਚੇ ਹੋਏ ਨੇ ਅੰਤਰਰਾਸ਼ਟਰੀ ਏਅਰਪੋਰਟ ਅੰਮ੍ਰਿਤਸਰ ਵਿਖੇ। ਤਾਂ ਇਸ ਵੇਲੇ ਸਾਡੇ ਨਾਲ ਅਮਰੀਕ ਸਿੰਘ ਪਵਾਰ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਜਿਵੇਂ ਕਿ ਤੁਸੀਂ ਵੀ ਦੇਖ ਰਹੇ ਹੋ, ਹੜ੍ਹਾਂ ਦਾ ਥੋੜ੍ਹਾ ਸਾਨੂੰ ਅਫਸੋਸ ਹੈ ਬਹੁਤ, ਪਰ ਜੋ ਜਿਹੜੀ ਵੱਖਰੀ ਵੱਖਰੀਆਂ ਗੱਲਾਂ ਚੱਲਦੀਆਂ, ਹਾਕੀ ਗੇਮ ਹੈ, ਇਹ ਵੀ ਇੱਕ ਮਿਹਨਤ ਹੈ, ਖੂਨ ਪਸੀਨਾ ਇੱਕ ਕਰਕੇ ਆਏ ਆ ਸਾਡੇ ਪਲੇਅਰ ਔਰ ਐਡੀ ਵੱਡੀ ਜਿੱਤ ਹੈ, ਏਸ਼ੀਆ ਕੱਪ ਜਿੱਤੇ ਆ, ਵਰਲਡ ਕੱਪ ਲਈ ਸਿੱਧੀ ਐਂਟਰੀ ਸਾਨੂੰ ਮਿਲੀ ਹੈ। ਸੋ ਸਾਰੀ ਮਤਲਬ ਹਿੰਦੁਸਤਾਨ ਇਸ ਵਿੱਚ ਬੜਾ ਖੁਸ਼ ਹੈ, ਪੰਜਾਬ ਵੀ ਖੁਸ਼ ਹੈ, ਸਾਡੇ ਪੰਜਾਬੀ ਮੈਕਸੀਮਮ ਸਾਡੇ ਪੰਜਾਬੀ ਟੀਮ 'ਚ ਨੇ। ਪਰ ਮੈਂ ਆਸ ਕਰਦਾ ਕਿ ਅਸੀਂ ਵਰਲਡ ਕੱਪ ਵੀ ਜਿੱਤੀਏ ਔਰ ਓਲੰਪਿਕ 'ਚ ਫਿਰ ਸਾਡਾ ਮੈਡਲ ਆਵੇ। ਔਰ ਇਸ ਦੇ ਨਾਲ ਨਾਲ ਹੀ ਮੈਂ ਆਪਣੇ ਵੱਲੋਂ, ਆਪਣੀ ਟੀਮ ਵੱਲੋਂ, ਪੰਜਾਬ ਹਾਕੀ ਵੱਲੋਂ ਜਿਹੜੇ ਸਾਡੇ ਹੜ੍ਹਾਂ ਹੇਠ ਇਲਾਕੇ ਆਏ ਆ, ਲੋਕ ਆਏ ਆ, ਉਹਨਾਂ ਨਾਲ ਅਸੀਂ ਬਿਲਕੁਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ ਔਰ ਰੱਬ ਅੱਗੇ ਅਰਦਾਸ ਵੀ ਕਰਦੇ ਹਾਂ ਕਿ ਉਹਨਾਂ ਨੂੰ ਛੇਤੀ ਆਪਣੇ ਪੈਰਾਂ 'ਤੇ ਲਿਆਵੇ ਔਰ ਫਿਰ ਚੜ੍ਹਦੀਆਂ ਕਲਾਂ 'ਚ ਰੱਖਣ। ਔਰ ਜੇ ਸਾਤੋਂ ਕੋਈ ਵੀ ਅਸੀਂ ਕੋਈ ਤਿਲ ਫੁੱਲ ਦੇ ਅਸੀਂ ਪਾ ਸਕੇ, ਜ਼ਰੂਰ ਪਾਵਾਂਗੇ, ਪਾਉਂਦੇ ਆਏ ਹਾਂ।
ਇੱਕ ਪਾਸੇ ਹੁਣ ਦੇਖਦੇ ਹਾਂ ਵੀ ਜਿਸ ਤਰ੍ਹਾਂ ਲਗਭਗ ਸਾਰੇ ਹੀ ਲੋਕ ਹੜ੍ਹਾਂ ਦੀ ਮਾਰ ਵਾਲੇ ਇਲਾਕੇ ਦੇ ਵਿੱਚ ਸੇਵਾ ਕਰ ਰਹੇ ਨੇ, ਵੱਡੀਆਂ ਵੱਡੀਆਂ ਮਹਾਨ ਹਸਤੀਆਂ ਉੱਥੇ ਆ ਰਹੀਆਂ, ਤਾਂ ਹੁਣ ਇਹ ਉਹਨਾਂ ਨੂੰ ਕਿਤੇ ਘੱਟ ਨਹੀਂ ਆ। ਬਹੁਤ ਵੱਡੀ ਇੱਕ ਜਿੱਤ ਪ੍ਰਾਪਤ ਕਰਕੇ ਆਏ ਨੇ, ਲੋਕ ਖੁਸ਼ ਹੋਣਗੇ ਅਗਰ ਇਹ ਇਲਾਕਿਆਂ ਦੇ ਵਿੱਚ ਜਾਣਗੇ, ਲੈ ਕੇ ਜਾਓਗੇ ਨਾਲ?
ਦੇਖੋ, ਉਹ ਤੁਸੀਂ ਪਹਿਲੋਂ ਹਰਮਨ ਨਾਲ ਤੁਸੀਂ ਗੱਲ ਕੀਤੀ ਹੈ ਔਰ ਮੈਂ ਵੀ ਤੁਹਾਨੂੰ ਦੱਸਾਂ ਕਿ ਸਾਡੇ ਜਿਹੜੇ ਹਾਕੀ ਪਲੇਅਰ, ਜਿਹੜੇ ਨਾਮੀ ਪਲੇਅਰ ਆ, ਜਗਰਾਜ ਸਾਡੇ ਐਸਪੀ ਗੁਰਦਾਸਪੁਰ ਨੇ, ਰੁਪਿੰਦਰ ਉਹ ਸਾਡੇ ਉੱਧਰ ਪੀਸੀਐਸ ਆਏ ਨੇ, ਸਾਡੇ ਅਮਨਦੀਪ ਹੈ ਐਸਪੀ ਇੱਥੇ ਅੰਮ੍ਰਿਤਸਰ ਨੇ, ਉਹ ਸਾਰੇ ਹੀ ਆਲਰੇਡੀ ਸਾਰੇ ਲੱਗੇ ਹੋਏ ਨੇ। ਪਰ ਕਿਉਂਕਿ ਇਹਨਾਂ ਨੂੰ ਟਾਈਮ ਥੋੜ੍ਹਾ, ਛੁੱਟੀ ਥੋੜ੍ਹੀ ਹੈ, ਪਰ ਫਿਰ ਵੀ ਉਹਨਾਂ ਵੱਲੋਂ ਕੋਸ਼ਿਸ਼ ਹੈਗੀ ਆ ਕਿ ਅਸੀਂ ਜਿੰਨੀ ਕੁ ਕੋਸ਼ਿਸ਼ ਹੋਈ ਅਸੀਂ ਉੱਥੇ ਜ਼ਰੂਰ ਪਹੁੰਚਾਂਗੇ, ਜਿੰਨਾ ਕੁ ਕੋਸ਼ਿਸ਼ ਕਰਾਂ ਅਸੀਂ ਕਰਾਂਗੇ।
ਵਰਲਡ ਕੱਪ ਦੀਆਂ ਤਿਆਰੀਆਂ 'ਚ ਕਿਸ ਤਰ੍ਹਾਂ ਫਿਰ ਦੇਖਦੇ ਹੋ ਹੁਣ?
ਦੇਖੋ, ਵਰਲਡ ਕੱਪ ਜਿਵੇਂ ਕਿ ਲਗਾਤਾਰ ਕੈਂਪ ਚੱਲ ਰਹੇ ਆ, ਕੰਪੀਟੀਸ਼ਨ ਚੱਲ ਰਹੇ ਆ, ਹੁਣ ਇਹ ਇੱਥੇ ਆਸਟ੍ਰੇਲੀਆ ਵੀ ਜਾ ਕੇ ਆਏ ਆ, ਇਹਨਾਂ ਨੂੰ ਥੋੜ੍ਹੀ ਰਿਲੈਕਸ ਕਰਨਗੇ, ਉਹ ਤੋਂ ਬਾਅਦ ਫਿਰ ਇਹਨਾਂ ਦੇ ਕੈਂਪ ਲੱਗ ਜਾਣੇ ਆ। ਉਹ ਮੇਰੇ ਖਿਆਲ ਅਸੀਂ ਵਰਲਡ ਕੱਪ ਜਿੱਤਾਂਗੇ।
ਪੰਜਾਬ ਮੱਲ ਮਾਰੂਗਾ, 50 ਸਾਲ ਬਾਅਦ ਵਰਲਡ ਕੱਪ ਜਿਹੜਾ ਉਹ ਲੈ ਕੇ ਆਉਣਾ।
ਜਿਵੇਂ ਤੁਸੀਂ ਕਹਿੰਦੇ ਕਿ 75 'ਚ ਲਿਆਂਦਾ ਸੀ, ਹੁਣ ਵੀ ਮੇਰਾ ਖਿਆਲ ਹੈ ਕਿ ਪਹਿਲੋਂ ਕੱਪ ਜਿਹੜਾ ਸੀ ਵਾਇਆ ਅੰਮ੍ਰਿਤਸਰ ਏਅਰਪੋਰਟ ਹੀ ਗਾਂਹ ਲੈ ਕੇ ਜਾਵਾਂਗੇ ਜੀ। ਮਿਹਰਬਾਨੀ।
ਇਹ ਸਨ ਸਾਡੇ ਨਾਲ ਅਮਰੀਕ ਸਿੰਘ ਪਵਾਰ। ਤਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਗਿਆ ਕਿ ਇਸ ਵੇਲੇ ਅਸੀਂ ਅੰਮ੍ਰਿਤਸਰ ਦੇ ਅੰਤਰਰਾਸ਼ਟਰੀ ਏਅਰਪੋਰਟ ਤੇ ਮੌਜੂਦ ਹਾਂ।
ਹਾਕੀ ਦੇ ਖਿਡਾਰੀ ਜਿਹੜੇ ਨੇ ਏਸ਼ੀਆ 2025 ਖੇਡ ਕੇ ਵਾਪਸ ਆਏ ਨੇ, ਜਿੱਤ ਕੇ ਆਏ ਨੇ, ਤਾਂ ਹੁਣ ਵਰਲਡ ਕੱਪ ਦੀਆਂ ਜਿਹੜੀਆਂ ਤਿਆਰੀਆਂ ਉਹਨਾਂ ਵੱਲੋਂ ਚੱਲ ਰਹੀਆਂ ਨੇ। ਕੁਝ ਦਿਨਾਂ ਦੀ ਛੁੱਟੀ ਤੇ ਆਏ ਹੋਏ ਨੇ। ਉਮੀਦ ਕਰਦੇ ਹਾਂ ਕਿ ਇਹ ਲੋਕ ਵੀ ਹੜ੍ਹਾਂ ਦੇ ਵਿੱਚ ਜਿਹੜੇ ਲੋਕ ਘਿਰੇ ਹੋਏ ਨੇ ਉਹਨਾਂ ਦੇ ਕੋਲ ਪਹੁੰਚਣਗੇ, ਕਿਉਂਕਿ ਇਹਨਾਂ ਨੂੰ ਦੇਖ ਕੇ ਲੋਕਾਂ ਨੂੰ ਇੱਕ ਹੋਰ ਹੌਸਲਾ ਮਿਲੇਗਾ, ਉਹਨਾਂ 'ਚ ਖੁਸ਼ੀ ਮਿਲੇਗੀ। ਤਾਂ 2025 ਏਸ਼ੀਆ ਕੱਪ ਤੋਂ ਬਾਅਦ ਹੁਣ ਵਰਲਡ ਕੱਪ ਦੀ ਤਿਆਰੀ ਜ਼ੋਰਾਂ ਤੇ ਹੈ, ਕਿਉਂਕਿ 50 ਸਾਲ ਬਾਅਦ ਜਿਹੜਾ ਵਰਲਡ ਕੱਪ ਆ ਉਹ ਵੀ ਇਸੇ ਹੀ ਅੰਮ੍ਰਿਤਸਰ ਦੇ ਰਸਤੇ ਤੋਂ ਪੰਜਾਬ ਲੈ ਕੇ ਆਉਣ ਦੀ ਗੱਲ ਕੀਤੀ ਗਈ ਆ। ਤਾਂ ਅਸੀਂ ਉਸ ਦਿਨ ਦਾ ਇੰਤਜ਼ਾਰ ਕਰਾਂਗੇ ਜਦੋਂ ਵਰਲਡ ਕੱਪ ਇਸੇ ਰਸਤੇ ਤੋਂ ਹੋ ਕੇ ਗੁਜ਼ਰੇਗਾ, ਉਸ ਦੀਆਂ ਤਸਵੀਰਾਂ ਵੀ ਅਸੀਂ ਤੁਹਾਨੂੰ ਦਿਖਾਵਾਂਗੇ। ਤਾਂ ਤੁਸੀਂ ਪਰਿਵਾਰਾਂ ਦੇ ਚਿਹਰਿਆਂ ਦੇ ਉੱਪਰ ਖੁਸ਼ੀਆਂ ਦੇਖੀਆਂ ਨੇ, ਕਿਸ ਤਰ੍ਹਾਂ ਲੋਕ ਉਹਨਾਂ ਦਾ ਸਵਾਗਤ ਕਰਨ ਲਈ ਏਅਰਪੋਰਟ ਦੇ ਉੱਪਰ ਇਕੱਠੇ ਹੋਏ ਸੀ। ਦੇਖਦੇ ਰਹੋ NTV Punjab Himachal Haryana. Cameraman ਦੀਪਕ ਦੇ ਨਾਲ ਕਸ਼ਮੀਰ ਸਿੰਘ ਗਿੱਲ।